ਕੋਈ ਨਹੀਂ ਸਾਡਾ ਇੱਥੇ ਹੱਕ ਨਹੀਂ ਹੈ ਸਾਡਾ ਅਸੀਂ ਦੇ ਨਾਗਰਿਕ ਨਹੀਂ ਆ ਕਿ ਅਸੀਂ ਕਿੱਥੇ ਜਾਈਏ ਸਾਨੂੰ ਗੁੱਸੇ ਬੈਠਿਆ ਗੋਸ਼ਿਤ ਕਰਤਾ ਹੈ ਸਾਡੀ ਸਰਕਾਰਾਂ ਨੇ ਸਾਨੂੰ ਕਿਉਂ ਸਾਡੇ ਕਸੂਰ ਬਣਾਏ ਜਾ ਰਹੇ ਨੇ ਇੱਕ ਬਾਰ ਲਈ ਨਾਗਰਿਕ ਸੀਮਾ ਹੈਦਰ ਸਾਡੇ ਦੇਸ਼ ਵਿੱਚ ਵਸ ਗਈ ਉਹਨੂੰ ਨਾਗਰਿਕ ਉਹਨੂੰ ਇੱਜ਼ਤ ਮਾਨ ਦਿੱਤਾ ਗਿਆ ਅੱਜ ਸਾਡੇ ਦੇਸ਼ ਦੀਆਂ ਪੰਜਾਬ ਦੀਆਂ ਹਿੰਦੁਸਤਾਨ ਦੀਆਂ ਤੀਆਂ ਔਰਤਾ ਬੇਕਾਰ ਨੇ ਬੇਅਈਨੀਆਂ ਬੇਦਰਦ ਹੋ ਚੁੱਕੇ ਡਾ ਮਜ਼ਾਕ ਉਡਾਇਆ ਜਾਂਦਾ ਕਿ ਇਹ ਬੁੜੀ ਬੋਲਦੀ ਹੈਗੀ ਸਾਡੇ ਘਰ ਚੱਲ ਕੇ ਵੇਖੋ ਮੈਂ ਦੇਖਿਆ ਹੁਣੀ ਬਹੁਤ ਸਾਡੇ ਘਰ ਵੇਖੋ ਸਾਨੂੰ ਕਾਗਜ਼ ਦੇ ਦਿੰਦੇ ਮੰਤਰੀ ਸਾਹਿਬ ਅਸੀਂ ਕਾ ਪੱਕਾ ਜਿੱਤਦੇ ਸਮਾਂ ਮੈਂ ਉਹ ਹੀ ਬੇਨਤੀ ਕਰਦਾ ਸਹੀ ਗੱਲ ਤਾਂ ਅੱਜ ਝਾੜੂ ਵਾਲੇ ਦੀ ਸਰਕਾਰ ਹੈ ਝਾੜੂ ਵਾਲੇ ਕਰਾਂ ਮੈਂ ਮੈਂ ਨਾ ਸੀ ਹੁਣ ਮੋਟਰਾਂ ਲੈ ਕੇ ਜਾ ਰਹੇ ਇੱਥੇ ਪਾਣੀ ਕੱਢੋ ਪਹਿਲੇ ਝਾੜੂ ਵਾਲੇ ਥੋੜਾ ਪਾਣੀ ਕੱਢਾਂਗੇ ਪਾ ਝਾੜੂ ਵਾਲੇ ਦੀ ਗੱਲ ਸੁਣ ਲਓ ਝਾੜੂ ਵਾਲੇ ਮੰਚਾ ਤੇ ਝੂਠ ਬੋਲਣ ਜੋਗੇ ਨੇ ਟੀਚਰਾਂ ਕਰਨ ਜੋਗੇ ਨੇ ਟੁਚਕਲੇ ਸੁਣਾਉਣ ਜੋਗੇ ਨੇ ਭਗਵੰਤ ਮਾਨ ਦੀ ਸਰਕਾਰ ਨੇ ਬਰਬਾਦ ਕਰਤਾ ਸਾਨੂੰ ਉਹਨੇ ਵਾਅਦੇ ਕੀਤੇ ਕਿ ਮੈਂ ਘਰ ਘਰ ਜੋਬ ਦੇਵਾਂਗਾ ਰੁਜ਼ਗਾਰ ਦੇਵਾਂਗਾ ਰੁਜ਼ਗਾਰ ਸਾਡਾ ਖੋលਿਆ ਕੁੱਤੇ ਬਿੱਲਿਆਂ ਦਾ ਟੈਕ ਸਾਨੂੰ ਗਰੀਬਾਂ ਨੂੰ ਲਾਤਾ ਅਸੀਂ ਕਿੱਧਰ ਜਾਈਏ ਸਾਨੂੰ ਕੋਈ ਰਾਹ ਦਿਖਾ ਦਿਓ ਇੱਕ ਮਿੰਟ ਕਾਲਿਜ ਕਿ ਕਾਲਿਜ ਕੀ ਚਲੋ ਦੇਖੋ ਸੋਨਹਾਰ ਸਿਆਕਾਲ ਆਪਾਂ ਜੇ ਬਚਾਉਣਾ ਪੰਜਾਬ ਨੂੰ ਮੈਦਮ ਸਿੰਘ ਅੱਧ ਦਿੱਲੀ ਵਾਲੇ ਪਜਾਓ ਇਹਨਾਂ ਨੂੰ ਕੋਈ ਪਤਾ ਨਹੀਂ ਪਿੰਡਾਂ 'ਚ ਕਿਵੇਂ ਰਹਿੰਦੇ ਆ ਆ ਦੇਖ ਲਓ ਜਦੋਂ ਦੀ ਸਰਕਾਰ ਆਇਆ ਵੱਡੇ ਬਾਦਲ ਸਾਹਿਬ ਨੂੰ ਯਾਦ ਆ ਪਹਿਲੇ ਥੋੜੇ ਕਿਥੇ ਨੁਕਸਾਨ ਹੋਇਆ ਸੀ 800 ਕਰੋੜ ਰੁਪਏ ਦੇ ਕੇ ਗਏ ਸੀ ਵੰਡੇ ਸੀ ਚੋਣੀਆਂ ਨੂੰ ਵੀ ਦਿੱਤਾ ਸੀ ਚੋਣੀਆਂ ਨੂੰ ਵੀ ਦਿੱਤਾ ਸੀ ਤੇ ਕਿਉਂਕਿ ਉਹਨਾਂ ਨੂੰ ਪਤਾ ਸੀ ਜ਼ਮੀਨ ਨਾਲ ਥੋੜੇ ਰਹਿਣਾ ਪਿੰਡਾਂ 'ਚ ਰਹਿਣ ਵਾਲੇ ਆ ਹੁਣ ਕੇਜਰੀਵਾਲ ਤੇ ਆ ਸਾਰੇ ਦਿੱਲੀੋਂ ਯੂਪੀ ਤੋਂ ਆਏ ਉਹਨਾਂ ਨੂੰ ਕੋਈ ਪਰਵਾਹ ਨਹੀਂ ਇੱਥੇ ਤੇ ਐਕਤੀ ਮੈਂ ਉਹ ਵੀ ਕਹਿੰਨਾ 10 ਸਾਲ ਬਰਬਾਦ ਕਰੇ ਕਾਂਗਰਸ ਵੀ ਹੋ ਗਈ ਹੈ ਤੇ ਆਪਾਂ ਆਪਣੀ ਪਾਰਟੀ ਅਕਾਲੀ ਦਲ ਕਿਉਂਕਿ ਅਕਾਲੀ ਦਲ ਪਿੰਡਾਂ ਦੀ ਪਾਰਟੀ ਥੋੜੇ ਇੱਥੋਂ ਰਹਿਣ ਵਾਲੀ ਹੈ ਸੋ ਧਗੜੇ ਹੋ ਕੇ ਆਪਾਂ ਇੱਕ ਸਾਲ ਸਾਥ ਦਿਓ ਆ ਜਿਹੜੀਆਂ ਕਮੀਆਂ ਨੇ ਜੁਮਵਾਰੀ ਮੇਰੀ ਹੈ ਅੱਜ ਹੁਣੀ ਜਿਹੜਾ ਤੁਹਾਡਾ ਤੁਹਾਨੂੰ ਲੋੜ ਹੈ ਉਹ ਇੰਤਜ਼ਾਮ ਅਸੀਂ ਥੋੜਾ ਲੈ ਕੇ ਆਇਆ ਹਾਂ ਜੀ ਵਿਚਾਰ ਦਿਨਾ ਦੇ ਅੰਦਰ ਸਾਰਾ ਸਿੱਕਾ ਹਾਂ ਜੀ ਤਮਾਨ ਨੂੰ ਬੇਨਤੀ ਕਰਦਾ ਹਾਂ ਮਾਨ ਸਾਹਿਬ ਮੁੱਖ ਮੰਤਰੀ ਜੀ ਆ ਪੰਜਾਬ ਚ ਹੈ ਅਬੋਰ ਹਲਕਾ ਹੈ ਥੋੜੇ ਇੱਥੋਂ ਦਾ ਐਮ ਐਲ ਏ ਆ ਇੰਨਾ ਤਬਾਹ ਹਜ਼ਾਰਾਂ ਏਕੜ ਜ਼ਮੀਨ ਬਰਬਾਦ ਹੋ ਗਈ ਹੈ ਬੇਨਤੀ ਕਰਦਾ ਹਾਂ ਇਰੀਗੇਸ਼ਨ ਮਹਿਕਮੇ ਵਾਲੇ ਭੇਜੋ ਡਰੇਨੇਜ ਵਾਲੇ ਭੇਜੋ ਇੱਥੇ ਦਵਾਈਆਂ ਦੀ ਲੋੜ ਹੈ ਜਿਹੜੀ ਜਿੰਮਵਾਰੀ ਥੋੜੀ ਐ ਮੇਰੀ ਬੇਨਤੀ ਐ ਕਿ ਆਪਣੀ ਜਿੰਮਵਾਰੀ ਸੰਭਾਲੋ ਉਹਨਾਂ ਦੇ ਸਰਪੰਚ ਬਲ ਸਾਹਿਬ ਕਿਸ ਤਰ੍ਹਾਂ ਨੇ ਇਹ ਦੇਖਦੇ ਹਾਲਾਤ ਜਿਹੜੇ ਪਿੰਡਾਂ ਦੇ ਜਿਹੜੇ ਲੋਕ ਤੁਸੀਂ ਮੈਂ ਬੇਨਤੀ ਕਰਾਂਗੇ ਤੁਸੀਂ ਆਪ ਹੀ ਸੋਣੋ ਇਹਨਾਂ ਦੇ ਹਾਲਾਤ ਬਿਲਕੁਲ ਦੇਖੋ ਕਿੰਨੇ ਦਿਨ ਹੋ ਗਏ ਤਬਾਈ ਹੋਈ ਪਈ ਐ ਗਰੀਬਾਂ ਦੇ ਘਰ ਟੁੱਟ ਗਏ ਰੋਟੀ ਖਾਣ ਨੂੰ ਹੈ ਨਹੀਂ ਫਸਲਾਂ ਤਬਾਹ ਹੋ ਗਈਆਂ ਆ ਇਲਾਕਾ ਬਾਗਾਂ ਵਾਸਤੇ ਸੀ ਮੰਨਿਆ ਦਾ 30 30 30 ਸਾਲ ਆਮਦਨ ਆਉਂਦੀ ਸੀ ਇਹਨਾਂ ਦੋ ਦੋ ਟਾਈਟਲ ਅਕਿੱਲੇ ਦਾ ਅੱਜ ਰੁੱਲ ਗਿਆ ਵਿਚਾਰੇ ਬਦਲ ਦਾ ਮੁਜੱਦਦ ਸਰਕਾਰ ਦਾ ਕੰਮ ਹੈ ਹੀ ਨਹੀਂ ਜਿਹੜਾ ਸਰਕਾਰ ਦਾ ਕੰਮ ਹੈ ਵੱਡੇ ਬਾਦਲ ਸਾਹਿਬ ਦੇ ਸਮੇਂ ਇੱਕ ਵਾਰ ਮੀਂਹ ਨਾਲ ਨੁਕਸਾਨ ਹੋਇਆ ਕੱਲੇ ਬੋਰ ਇੱਥੇ ਇਹਨਾਂ ਪਿੰਡਾਂ 'ਚ 800 ਕਰੋੜ ਰੁਪਏ ਵੰਡੇ ਸੀ ਚੋਣੀਆਂ ਤੱਕ ਨੂੰ ਅਸੀਂ ਦਿੱਤੀ ਸੀ